ਦੋ ਹਜ਼ਾਰ ਤੇਈ ਦੀ ਗੱਲ ਆ ਤੇ ਅ, ਬੱਚਾ ਮਤਲਬ ਆਪਾਂ ਕਿੱਦਾਂ ਕਹਿ ਸਕਦੇ ਕਿ ਚਲੇ ਕਿੱਦਾਂ ਗਏ? ਮੈਂ ਉਹ ਵੀ ਹਾਲਾਤ ਦੇਖਦਾ ਪਿਆ ਨਾ, ਹੁਣ ਵੀ ਪਾਣੀ ਉਦਾਂ ਹੀ ਆ।
ਹਾਂਜੀ ਹਾਂਜੀ।
ਇਹੀ ਪਾ ਕੇ ਰੱਖਦੀ।
ਜਦੋਂ ਇਹ ਆਉਂਦਾ, ਜਿੱਦਣ ਪਾਣੀ ਆਇਆ ਸੀ ਉਦਣ ਸਾਡੇ ਸਾਰੇ ਜੀਆਂ ਦਾ ਹਾਲ ਵੇਖਣ ਵਾਲਾ ਸੀ ਵੀ ਕੀ ਹਿਸਾਬ ਕਿਤਾਬ ਹੈ, ਫਿਰ ਉਹੀ ਕੁਛ ਹੋ ਗਿਆ। ਇਹਨੂੰ ਬੜਾ ਸ਼ੌਂਕ ਸੀ ਵੀ ਮੈਂ ਵੀਰੇ ਵਾਲੀ ਟੀ-ਸ਼ਰਟ ਦੀ ਫੋਟੋ ਹੀ ਬਣਵਾਉਣੀ ਆ, ਟੀ-ਸ਼ਰਟ ਤੇ ਫੋਟੋ ਹੀ ਬਣਾਉਣੀ ਹੈ, ਕਹਿ ਕਹਿ ਕੇ ਬਣਵਾਈ। ਹਾਂਜੀ, ਹੁਣ ਪਾ ਕੇ ਵੀ ਇਹੋ ਜ਼ਿਆਦਾ ਰੱਖਦੀ ਆ। ਜਦੋਂ ਵੀ ਘਰੇ ਆਉਣਾ ਹੁੰਦਾ, ਆਖੂ ਮੈਂ ਤੇ ਉਹੀ ਪਾਉਣੀ ਆ, ਮੈਂ ਤੇ ਉਹੀ ਪਾਉਣੀ ਆ। ਭੈਣ ਭਰਾਵਾਂ ਦਾ ਪਿਆਰ ਇਹਨਾਂ ਦਾ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਸੀ।
ਦੋ ਹਜ਼ਾਰ ਤੇਈ ਦੀ ਗੱਲ ਹੈ, ਇੱਥੇ ਦੋ ਬੱਚੇ ਨਾ ਅ, ਬਿਲਕੁਲ ਅ, ਪਾਣੀ ਦੇ ਵਿੱਚ ਚਲੇ ਗਏ ਸੀਗੇ ਔਰ ਬਾਅਦ ਵਿੱਚ ਕਦੀ ਵਾਪਸ ਨਹੀਂ ਆਏ।
ਫੇਰ ਸਾਨੂੰ ਨਹੀਂ ਪਤਾ ਲੱਗਾ ਕਿ ਕਿਹੜੇ ਵੇਲੇ ਦਰਿਆ ਦੇ ਵਿੱਚ ਨਿਆਣੇ ਬੱਚੇ ਡਿੱਗ ਪਏ ਆ।
ਪਹਿਲਾਂ ਦੂਜਾ ਬੱਚਾ ਗਿਆ।
ਹਾਂਜੀ ਹਾਂਜੀ, ਪਹਿਲਾਂ ਨਾਲ ਇਕੱਠੇ ਹੀ ਬਾਂਹ ਫੜ ਕੇ ਇੱਕ ਦੂਜੇ ਨੂੰ ਜੱਫੀ ਪਾ ਕੇ ਟੋਏ ਚੋਂ ਲੱਭੇ ਹਨ। ਪਤਾ ਹੀ ਨਹੀਂ ਲੱਗਣਾ ਜੇ ਨਾ ਬੱਚੇ ਕੋਈ ਦੱਸਦਾ ਹੁਣ, ਕਿਸੇ ਬੱਚੇ ਨੇ ਦੱਸਿਆ ਵਾ ਆਣ ਕੇ ਵੀ ਇੱਧਰ ਬੱਚੇ ਖੇਡਦੇ ਫਿਰਦੇ ਸੀ ਤੇ ਲੱਭਦੇ ਫਿਰਦੇ ਸੀ, ਆਂਦੇ ਸੀ ਕਿ ਬੱਚਾ ਇੱਧਰ ਵੇਖ ਲਿਓ, ਇੱਧਰ ਖੇਡਦੇ ਸੀਗੇ। ਤੇ ਜਾਂ ਫਿਰ ਜਾ ਕੇ ਵਿੱਚ ਟੋਏ, ਉਸੇ ਟੋਏ ਵੱਲ ਨੂੰ ਗਏ ਭੱਜ ਕੇ ਤੇ ਬੱਚੇ ਦੋਵੇਂ ਥੱਲੇ ਡਿੱਗੇ, ਮੁੱਕੇ ਪਏ ਸੀ।
ਮਤਲਬ ਜੱਫੀ ਪਾ ਕੇ ਪਏ ਸੀ?
ਬਿਲਕੁਲ, ਜੱਫੀ ਪਾ ਕੇ ਇੱਕ ਦੂਸਰੇ ਦੇ ਨਾਲ। ਇਹ ਤਾਂ ਪਤਾ ਨਹੀਂ ਮਹਾਰਾਜ ਨੇ ਕੀ ਘੋਤ ਕਿਹੋ ਜਿਹਾ ਵਰਤਾਇਆ, ਉਹਨਾਂ ਦੀ ਕੀ ਸਾਂਝ ਸੀ ਆਪਸ ਵਿੱਚ, ਜਿਹੜਾ ਉਹਨਾਂ ਨੇ ਇਸ ਤਰ੍ਹਾਂ ਸ਼ੁਰੂ ਤੋਂ ਘਰੋਂ ਜਾਂਦੇ ਪਹਿਲਾਂ ਕਿਹਾ ਕਿ ਮੈਂ ਖੇਡਣਾ ਹੀ ਉਹਦੇ ਨਾਲ ਆ। ਤੇ ਉਸ ਤੋਂ ਮਗਰੋਂ ਪਏ ਜਦੋਂ ਨਿਕਲੇ ਉਦੋਂ ਵੀ ਜੱਫੀ ਪਾਈ ਹੋਈ।
ਇਸ ਸਮੇਂ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਤਾਂ ਇਸ ਸਮੇਂ ਅਸੀਂ ਬਾਊਪੁਰ ਟਾਪੂ 'ਚ ਮੌਜੂਦ ਆ। ਇੱਕ ਗੁੜੀਆ, ਇਹਦੀ ਨਾ ਟੀ-ਸ਼ਰਟ ਤੁਸੀਂ ਦੇਖੋਗੇ ਨਾ, ਅਹ ਕਹਿੰਦੇ ਪਾ ਕੇ ਵੀ ਇਹੀ ਰੱਖਦੀ ਆ, ਮੇਰਾ ਲਾਡਲਾ ਵੀਰ। ਗੁੜੀਆ, ਕੀ ਗੱਲ ਕੀ ਹੋਈ ਸੀ ਪਹਿਲਾਂ ਤੇ ਇਹ ਦੱਸਣਾ।
ਭਾਜੀ, ਇਹ ਨਾ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀਗਾ, ਸਾਡੇ ਬੱਚੇ ਇਸ ਤਰ੍ਹਾਂ ਪਹਿਲਾਂ ਬੰਨ ਹੀ ਵੱਜਾ ਟੁੱਟਾ ਪਿਆ ਸੀਗਾ ਵਾਲਾ, ਉਹੀ ਬੰਨਣ ਦਾ ਕਰਕੇ ਹੀ ਸਾਰੇ ਵੀ ਮਤਲਬ ਸੰਗਤ ਦੇ ਨਾਲ ਅਸੀਂ ਵੀ ਗਏ ਹੋਏ।
ਇਹ ਵੀ ਸਕੂਲੋਂ ਆਈਆਂ ਨੇ ਵਿਚਾਰੀਆਂ।
ਇਹ ਬੱਚੇ ਵੀ ਸਕੂਲੋਂ ਆਏ, ਪੇਪਰ ਦੇ ਕੇ ਆਇਆ, ਬੜਾ ਸੋਹਣਾ ਖੇਡਦਾ ਹੱਸਦਾ ਸਾਡੇ ਨਾਲ ਗਿਆ ਵਾ। ਉੱਥੇ ਅਚਾਨਕ ਹੀ ਬੰਨ੍ਹਦਿਆਂ ਬਣਾਉਂਦੇ ਪਤਾ ਨਹੀਂ ਉਹ ਟੋਏ ਦੇ ਵਿੱਚ ਕਿਸ ਤਰ੍ਹਾਂ ਪਾਣੀ ਵਾਲੇ ਦੇ ਵਿੱਚ ਡਿੱਗ ਗਿਆ ਤੇ ਸਾਡਾ ਅੱਖਾਂ ਤੋਂ ਧਿਆਨ ਹਟ ਹੀ ਗਿਆ ਬਿਲਕੁਲ ਹੀ। ਸਮਝ ਹੀ ਨਹੀਂ ਲੱਗੀ ਵੀ ਕਿਹੜੇ ਵੇਲੇ ਉਹ ਹੱਥਾਂ ਵਿੱਚੋਂ ਨਿਕਲ ਗਿਆ। ਪਰ ਅਸੀਂ ਹੁਣ ਇਹੋ ਹੀ ਆ ਚਾਹੁੰਦੇ ਆ ਵੀ ਇਹੋ ਜਿਹਾ ਗਾਂਹ ਕੋਈ ਭੈਣ ਭਰਾ ਦੇ ਨਾਲ ਚਾਂਸ ਨਾ ਹੋਵੇ ਜਿਹੋ ਜਿਹਾ ਸਾਡੇ ਨਾਲ ਹੋਇਆ ਵਾ।
ਉਦੋਂ ਦੋ- ਦੋ ਬੱਚੇ ਸ਼ਾਇਦ ਸੀਗੇ ਨਾ, ਦੋ।
ਦੋ ਬੱਚੇ ਸੀਗੇ, ਇੱਕ ਗੁਰਸਮਰਦੀਪ, ਇੱਕ ਗੁਰਬੀਰ ਸਿੰਘ।
ਹੂੰ
ਹਾਂਜੀ, ਇਹਨਾਂ ਦੋਵਾਂ ਬੱਚਿਆਂ ਨੇ ਜੁੜਵਾਈ ਝੋਟੀਆਂ ਪਾਈਆਂ ਹੋਈਆਂ ਤੇ ਪਾਣੀ ਦੇ ਵਿੱਚ ਡੁੱਬ ਗਏ ਸੀਗੇ।
ਹੂੰ ਤੇ ਇਹ- ਇਹਦਾ ਜੁੜਾ ਭਰਾ ਸੀ?
ਹਾਂਜੀ, ਜੁੜਵਾ ਭੈਣ ਭਰਾ ਭਰਾ ਸੀ ਇਹ ਦੋਵੇਂ।
ਇਹ ਟੀ-ਸ਼ਰਟ ਬਹੁਤ ਪਸੰਦ ਹੈ?
ਬਹੁਤ ਪਸੰਦ ਹੈ।
ਕਿਉਂ?
ਵੀਰੇ ਦਾ ਕਰਕੇ।
ਉਹ ਦੱਸ ਦੇ,
ਹੈਂ,
ਉਹ
ਦੱਸ ਦੇ, ਦੱਸ ਦੇ ਆ
ਆਖੀ ਤਾਂ ਮੇਰੇ ਵੀਰੇ ਦਾ ਫੋਟੋ ਕਰਕੇ ਆ। ਹੈਂ,
ਮੈਨੂੰ ਲੱਗਦਾ
ਕੌਣ ਤੈਨੂੰ ਪਤਾ
ਬੋਲਦੀ ਏ।
ਪਤਾ ਕੀ, ਅਹ, ਚਲੋ ਮੈਂ ਉਦਾਂ ਨਹੀਂ, ਪਰ ਮੈਂ ਉਹੀ ਹਾਲਾਤ ਦੇਖਦਾ ਪਿਆ ਹਨਾ, ਹੁਣ ਵੀ ਪਾਣੀ ਉਦਾਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਇਹੀ ਪਾ ਕੇ ਰੱਖਦੀ ਹੈ? ਤੇਰੇ ਨਾਲ ਹੀ ਪੜਦਾ ਸੀ? ਹੂੰ
ਇਹ ਤੋਂ ਛੋਟਾ ਸੀਗਾ, ਛੋ- ਛੋਟੀ ਕਲਾਸ 'ਚ ਪੜ੍ਹਦਾ ਸੀਗਾ, ਉਹਨੂੰ ਮਗਰੋਂ ਪਾਇਆ ਸੀ ਸਕੂਲ। ਇਹ ਥੋੜੀ ਹੁਸ਼ਿਆਰ ਸੀਗੀ ਤੇ
ਇਹ
ਹੂੰ
ਇਹ ਤਾਂ ਕਰਕੇ ਥੋੜਾ ਜਿਹਾ ਮਤਲਬ ਅੱਗੇ ਹੀ ਉਹਦੇ ਨਾਲੋਂ, ਤੇ ਉਹ ਥੋੜਾ ਜਿਹਾ ਅਜੇ ਪੜ੍ਹਾਈ ਦੇ ਵਿੱਚ ਘੱਟ ਸੀਗਾ, ਤੇ ਇੱਕ ਥੋੜਾ ਜਿਹਾ ਉਹਦਾ ਬੋਲਣ ਦੇ ਵਿੱਚ ਸੀਗਾ, ਥਤਕਾਨ ਜੀ ਕਰਦਾ ਸੀ, ਤਾਂ ਕਰਕੇ ਵੀ ਪੜ੍ਹਾਈ ਦੇ ਵਿੱਚ ਪਿੱਛੇ ਸੀ ਕੁਛ।
ਉਹ ਜਾਂਦਾ ਭਰਾ ਦਾ ਭਰਾਵਾਂ ਜਾਂਦਾ, ਦੂਜਿਆਂ ਨਾਲ ਨਹੀਂ ਜਾਂਦਾ, ਇਹਨਾਂ ਨਾਲ ਨਹੀਂ ਜਾਂਦਾ।
ਹਾਂਜੀ, ਹਾਂ।
ਉਹਨਾਂ ਤੇ ਭਾਈ ਨਾਲ ਉੱਥੇ ਜਾਣਾ ਮੈਂ।
ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਉਦੋਂ ਵੀ ਪਾਣੀ ਏਦਾਂ ਹੀ ਸੀ ਜਾਂ ਵੱਧ ਘੱਟ ਸੀ?
ਉਦੋਂ ਪਾਣੀ ਪਾਣੀ ਇੰਨਾ ਆਇਆ ਸੀ, ਪਾਣੀ ਆ ਕੇ ਲੱਥ ਗਿਆ, ਲੱਥਾ ਪਾਣੀ।
ਨਹੀਂ ਭਾਜੀ, ਉਦੋਂ ਵੀ ਪਾਣੀ ਬਹੁਤ ਜ਼ਿਆਦਾ, ਇਸੇ ਤਰ੍ਹਾਂ ਹੀ ਪਾਣੀ ਸੀਗਾ, ਪਰ ਉਹ ਪਾਣੀ ਦੇ ਵਿੱਚ ਕਦੀ ਨਹੀਂ ਅੱਗੇ ਹੋਇਆ। ਉਹਦੀ ਆਂਦੇ ਹੁੰਦੇ ਪਤਾ ਨਹੀਂ ਕੀ ਹਿਸਾਬ ਦੇ ਨਾਲ ਬੱਚੇ ਪਾਸੇ ਆਸੇ ਹੋ ਗਏ ਤੇ ਇਹਦੇ ਨਾਲ ਪਾਣੀ ਦੇ ਵਿੱਚ ਜਾ ਕੇ।
ਪਾਣੀ ਵੜਦਾ ਨਹੀਂ ਹੁੰਦਾ ਕਦੇ ਵੀ ਛੇਤੀ। ਇੱਥੇ ਡੰਗਰ ਨੂੰ ਨਹਾਉਣੇ ਨਾ ਆਖਣਾ ਪੁੱਤ ਨਹਾਈਏ, ਉਹਨਾਂ ਮੈਂ ਨੀ ਡੁੱਬਣਾ।
ਕਿਸਮਤ ਕਿਸਮਤ ਕਹਿ ਸਕਦੇ ਹਾਂ ਕਿ ਕਿਸ ਉਹਦੀ ਜਦ ਲਿਖੀ ਕਿਸਮਤ ਇਦਾਂ ਸੀ।
ਹਾਂਜੀ, ਕੁਛ ਕਰਮ, ਕੁਛ ਕਿਸਮਤ, ਕੁਛ ਸਰਕਾਰਾਂ ਦਾ ਵੀ ਕੁਛ ਦੋਸ਼ ਵਿੱਚ ਹੀ ਆ, ਕੀ ਕਹਿ ਸਕਦੇ ਆ।
ਹੂੰ
ਹਾਂ, ਨਾ ਇਹੋ ਜਿਹਾ ਬੰਨ ਟੁੱਟਣ, ਨਾ ਕੁਛ ਹੋਵੇ ਤੇ ਨਾ ਇਹੋ ਜਿਹੀਆਂ ਲੋਕਾਂ ਦੇ ਘਰੀ ਮੁਫਤਾਂ ਹੋਣ।
ਮੈਨੂੰ ਲੱਗਦਾ ਕਿ ਜੇ ਅ, ਚਲੋ ਕਹਿਣਾ ਨਹੀਂ, ਅ, ਜੇ ਗੱਲ ਕਰੀਏ ਕਿ ਹੁਣ ਦੀ ਗੱਲ ਕਰ ਲੈਂਦੇ ਆ, ਜਦੋਂ ਵੀ ਪਾਣੀ ਆਊਗਾ, ਮੈਨੂੰ ਵੈਸੇ ਤਾਂ ਬੱਚੇ ਚਲੋ ਭੁੱਲਦੇ ਨਹੀਂ ਹੁੰਦੇ, ਪਰ ਇਹ ਇਹ ਚੀਜ਼ਾਂ ਤੋਂ ਉਦੋਂ ਤਾਂ ਹੋਰ ਤੜਫਾਉਂਦੀ ਹੈ ਨਾ।
ਹਾਂਜੀ, ਭੁੱਲਦੇ ਹੀ ਨਹੀਂ ਕਿਸੇ ਟਾਈਮ ਵੀ। ਹਾਂਜੀ ਹਾਂਜੀ, ਜਦੋਂ ਇਹ ਆਉਂਦਾ, ਜਿੱਦਣ ਪਾਣੀ ਆਇਆ ਸੀ ਉਦਣ ਸਾਡੇ ਸਾਰੇ ਜੀਆਂ ਦਾ ਹਾਲ ਵੇਖਣ ਵਾਲਾ ਸੀ ਵੀ ਕੀ ਹਿਸਾਬ ਕਿਤਾਬ ਹੈ, ਫਿਰ ਉਹੀ ਕੁਛ ਹੋ ਗਿਆ ਵੀ ਹੁਣ ਮਹਾਰਾਜ ਸੁੱਖ ਰੱਖਣ ਗਾੜੀ, ਹਰ ਇੱਕ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਵੇ, ਪਰ ਜਿਹੜਾ ਇਹ ਪਾਣੀ ਦੇ ਹਾਲਾਤ ਵੇਖ ਕੇ ਸੁੱਖ ਤੇ ਵੈਸੇ ਵੀ ਤੁਹਾਨੂੰ ਦਿਸਣੀ ਦਿਆ ਜਿੰਨਾ ਕਿੱਥੇ ਹੈਗਾ ਵਾ।
ਹੂੰ ਬਿਲਕੁਲ।
ਹਾਂਜੀ
ਅੱਛਾ, ਜਿਹੜੇ ਅੱਗੇ ਵੀ ਫੋਟੋ ਆ, ਪਿੱਛੇ ਵੀ ਉਹਦੀ ਫੋਟੋ ਆ?
ਹਾਂਜੀ, ਪਿੱਛੇ ਵੀ ਉਹਦੀ ਫੋਟੋ ਬਣਵਾਈ ਹੋਈ ਆ।
ਹੂੰ ਹੂੰ
ਇਹਨੂੰ ਬੜਾ ਸ਼ੌਂਕ ਸੀ ਵੀ ਮੈਂ ਵੀਰੇ ਵਾਲੀ ਟੀ-ਸ਼ਰਟ ਦੀ ਫੋਟੋ ਹੀ ਬਣਵਾਉਣੀ ਆ, ਟੀ-ਸ਼ਰਟ ਤੇ ਫੋਟੋ ਹੀ ਬਣਵਾਉਣੀ ਆ, ਕਹਿ ਕਹਿ ਕੇ ਬਣਵਾਈ ਆ।
ਹੂੰ ਹੂੰ ਜੀ।
ਹਾਂਜੀ, ਹੁਣ ਪਾ ਕੇ ਵੀ ਇਹੋ ਜ਼ਿਆਦਾ ਰੱਖਦੀ ਆ, ਜਦੋਂ ਵੀ ਕਿਸੇ ਆਉਣਾ ਹੁੰਦਾ ਆਖੂ ਮੈਂ ਤੇ ਉਹੀ ਪਾਉਣੀ ਆ, ਮੈਂ ਤੇ ਉਹੀ ਪਾਉਣੀ ਆ। ਭੈਣ ਭਰਾਵਾਂ ਦਾ ਬਸ ਪਿਆਰ ਇਹਨਾਂ ਦਾ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਹੀ।
ਪਿਆਰ ਹੁੰਦਾ, ਪਿਆਰ ਹੁੰਦਾ।
ਇੱਕ ਵੱਡੀ ਗੁੜੀਆ ਇਹਨਾਂ ਨਾਲੋਂ, ਉਹਦੇ ਨਾਲ ਘੱਟ ਪਿਆਰ ਸੀ, ਇਹਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ।
ਇੰਨਾ ਘੱਟ ਪਿਆਰ ਕਰਨਾ ਉਹਨੇ, ਇੰਨਾ ਪਿਆਰ ਕਰਨਾ।
ਅੱਛਾ, ਦੋ ਭੈਣਾਂ ਵਾਂ।
ਦੋ ਭੈਣਾਂ ਵਾ, ਹਾਂਜੀ, ਇੱਕ ਗਿਆਰਾਂ ਬਾਰਾਂ ਸਾਲ ਦੀ ਆ।
ਇਹ ਪੁੱਤ ਫੋਟੋ ਜਿਹੜੀ ਪਹਿਲਾਂ ਇਦਾਂ ਤੁਹਾਡੇ ਤਿੰਨਾਂ ਦੀ ਖਿਚਾਈ ਪਈ ਜਾਂ ਇਹ ਬਾਅਦ ਵਿੱਚ ਇਦਾਂ ਬਣਾਈ ਆ?
ਨਹੀਂ, ਖਿੱਚੀ ਪਈ ਸੀਗੀ ਇਸ ਤਰ੍ਹਾਂ ਹੀ। ਇਹਦਾ ਕਾਕੇ ਦਾ ਸਾਡੇ ਦਾ ਬਰਥਡੇ ਕੀਤਾ ਸੀਗਾ, ਮਤਲਬ ਇਹਨਾਂ ਦਾ ਧੀਮਾਨ ਕੀਤਾ ਸੀਗਾ, ਤੇ ਉਦੋਂ ਦੀਆਂ ਫੋਟੋਆਂ ਸੀਗੀਆਂ ਇਹਨਾਂ ਦੋਵਾਂ ਭੈਣ ਭਰਾਵਾਂ ਦੀਆਂ।
ਅੱਛਾ, ਕਹਿੰਦੇ ਹੁਣ ਵੀ ਸ਼ਾਇਦ ਇਹਦਾ ਜਨਮ ਦਿਨ ਆਉਣ ਵਾਲਾ ਹੈ।
ਹਾਂਜੀ, ਨਹੀਂ ਹੁਣ ਜਨਮ ਦਿਨ ਨਹੀਂ ਹੈ, ਹੁਣ ਇਹਨਾਂ ਦੀ ਤੁਸੀਂ ਵੇਖ ਹੀ ਰਹੇ ਹੋ ਤੇਈ ਦਾ
ਤੇ ਨੂੰ ਹੂੰ ਆਹੀ ਦਿਨ ਚੱਲਦੇ ਸੀ,
ਅੰਤਮ ਸੰਸਕਾਰ ਦਾ।
ਇਹੀ ਦਿਨ ਚੱਲਦੇ ਸੀ।
ਹਾਂਜੀ।
ਕਿੱਥੇ ਕੁ ਸੀਗਾ ਇਹ ਜਿਹੜੀ ਆ ਜਿੱਥੇ ਤੱਕ ਝੋਨਾ ਜਿਹਾ ਦਿਖ ਰਿਹਾ?
ਇਹਨਾਂ ਘਰਾਂ ਤੋਂ ਪਿਛਲੇ ਪਾਸੇ ਹੀ ਨਾਲ ਹੀ ਬੰਨ ਪੈਂਦਾ ਵਾ।
ਅੱਛਾ ਜੀ।
ਹਾਂਜੀ, ਜਿਹੜਾ ਬੇਟਾ ਸੀਗਾ ਇੱਕ ਉਹਨਾਂ ਦਾ, ਦੂਸਰਾ ਮਤਲਬ ਨਾਲ ਗੁਰਸਮਰਦੀਪ, ਉਹਦਾ ਵੀ ਇੱਥੇ ਹੀ ਘਰ ਵਾ। ਉਹਦੇ ਪੈਲੀ ਦੇ ਵਿੱਚ ਹੀ ਆਪਣੇ ਆਪ ਹੀ ਇੱਥੇ ਮਤਲਬ ਰੋਡ ਪਿਆ ਸੀਗਾ, ਬੰਨਾ ਬੰਨ ਟੁੱਟੇ ਜਿਹੜੇ।
ਹੂੰ
ਹੁਣ ਵੀ ਬਸ ਇੱਥੇ ਤਕਰੀਬ ਆ ਹੀ ਗਿਆ ਬੰਨ, ਥੋੜਾ ਹੀ ਰਹਿ ਗਿਆ ਪਿੱਛੇ। ਇਹਨਾਂ ਘਰਾਂ ਨੂੰ ਵੀ ਉਹੀ ਹਾਲਾਤ ਫੇਰ ਪੰਜ ਚਾਰ ਜਿਹੜੇ ਘਰ ਘੱਟ ਚੁੱਕੇ ਆ, ਇਹਨਾਂ ਨੂੰ ਖਤਰਾ ਵਾ।
ਉਹੀ ਹਾਲਾਤ ਫਿਰ
ਇਹਨਾਂ ਤੋਂ ਅੱਗੇ ਮੁੜ ਕੇ ਸਾਡੀ ਵਾਰੀ ਆ ਜਾਣੀ। ਇੱਧਰ ਵੀ ਕੋਈ ਖਤਰਾ ਹੀ ਆ ਬਸ, ਪਾਣੀ ਜਿਸ ਤਰ੍ਹਾਂ ਹਾਂਜੀ ਢਾਹ ਲੱਗੀ ਜਾਂਦੀ ਆ, ਬੰਨ ਟੁੱਟੀ ਜਾਂਦਾ ਵਾ।
ਮਤਲਬ ਢਾਲ ਢਾਲ ਲੱਗਣ ਤੇ ਜਦੋਂ ਮੈਂ ਉਹੀ ਗੱਲ ਕਰਦਾ, ਜਦੋਂ ਦੋ ਹਜ਼ਾਰ ਤੇਈ ਦੀ ਗੱਲ ਆ ਤੇ ਅਹ, ਬੱਚਾ ਮਤਲਬ ਆਪਾਂ ਕਿੱਦਾਂ ਕਹਿ ਸਕਦੇ ਕਿ ਚਲੇ ਕਿੱਦਾਂ ਗਏ ਉੱਥੇ?
ਚਲੇ ਭਾਜੀ ਇਸ ਤਰ੍ਹਾਂ ਨੇ, ਜਦੋਂ ਬੰਨ ਟੁੱਟੇ ਸੀਗੇ, ਬੰਨ ਟੁੱਟੇ, ਸੰਗਤ ਆਈ ਆ ਬਾਬਾ ਸੁੱਖਾ ਸਿੰਘ ਦੇ ਨਾਲ, ਹੋਰ ਵੀ ਬਹੁਤ ਦੂਰਾਂ ਦੂਰਾਂ ਤੋਂ ਸੰਗਤ ਆਈ ਸੀਗੀ ਤੇ ਜਿਹੜੀ ਉੱਥੇ ਸੇਵਾ ਕਰਦੀ ਪਈ ਸੀਗੀ ਬੋਰਿਆਂ ਦੀ, ਬੰਨ ਬੰਨਣ ਦੀ।
ਹੂੰ ਹੂੰ ਹੂੰ
ਅਸੀਂ ਵੀ ਉਹਨਾਂ ਦੇ ਨਾਲ ਸੇਵਾ ਦੇ ਵਿੱਚ ਹੀ, ਬਰਤਨਾਂ ਦੀ ਸੇਵਾ ਲਾ ਲਓ ਜਾਂ ਕਿਸ ਤਰ੍ਹਾਂ ਵੀ, ਬੱਚੇ ਜਿਹੜੇ ਮਾਂ ਪਿਓ ਦੇ ਤੁਹਾਨੂੰ ਪਤਾ ਨਾਲ ਹੀ ਚਲੇ ਜਾਂਦੇ ਆ, ਤੇ ਸਾਡੇ ਨਾਲ ਹੀ ਗਏ ਆ।
ਹੂੰ
ਨਾਲ ਹੀ ਇੱਥੋਂ ਕਹਿਣ ਲੱਗ ਗਿਆ ਕਿ ਗੁਰਸਮਰਦੀਪ ਦੇ ਨਾਲ ਖੇਡੂੰਗਾ, ਤੇ ਬਸ ਗਮ ਗੁਰਸਮਰਦੀਪ ਜਦੋਂ ਇਹਨੂੰ ਦਿਸ ਗਿਆ ਵਾ ਤੇ ਉਦੋਂ ਹੀ ਬਸ ਗੁਰਬੀਰ ਨੇ ਸਾਡਾ ਹੱਥ ਛੱਡ ਦਿੱਤਾ ਤੇ ਉਹਦੇ ਨਾਲ ਹੱਥ ਜਾ ਕੇ ਫੜ ਲਿਆ। ਫੇਰ ਸਾਨੂੰ ਨਹੀਂ ਪਤਾ ਲੱਗਾ ਕਿ ਕਿਹੜੇ ਵੇਲੇ ਦਰਿਆ ਦੇ ਵਿੱਚ ਨਿਆਣੇ ਬੱਚੇ ਡਿੱਗ ਪਏ ਆ।
ਪਹਿਲਾਂ ਦੂਜਾ ਬੱਚਾ ਗਿਆ ਹੈ ਨਾ?
ਹਾਂਜੀ ਹਾਂਜੀ, ਪਹਿਲਾਂ ਨਾਲ ਇਕੱਠੇ ਹੀ ਬਾਂਹ ਫੜ ਕੇ ਇੱਕ ਦੂਜੇ ਨੂੰ ਜੱਫੀ ਪਾ ਕੇ ਟੋਏ ਚੋਂ ਲੱਭੇ ਸਾਨੂੰ ਤੇ।
ਹੂੰ
ਹਾਂਜੀ, ਪਤਾ ਨਹੀਂ ਲੱਗਾ ਵੀ ਕਿਹੜੇ ਵੇਲੇ, ਪਤਾ ਹੀ ਨਹੀਂ ਲੱਗਣਾ ਜੇ ਨਾ ਬੱਚੇ ਕੋਈ ਦੱਸਦਾ ਸਾਨੂੰ, ਕਿਸੇ ਬੱਚੇ ਨੇ ਦੱਸਿਆ ਵਾ ਆਣ ਕੇ ਵੀ ਇੱਧਰ ਬੱਚੇ ਖੇਡਦੇ ਫਿਰਦੇ ਸੀ ਤੇ ਲੱਭਦੇ ਫਿਰਦੇ ਸੀ, ਆਂਦੇ ਸੀ ਕਿ ਬੱਚਾ ਇੱਧਰ ਵੇਖ ਲਿਓ, ਇੱਧਰ ਖੇਡਦੇ ਸੀਗੇ ਤੇ ਜਾਂ ਫਿਰ ਜਾ ਕੇ ਵਿੱਚ ਟੋਏ, ਉਸੇ ਟੋਏ ਵੱਲ ਨੂੰ ਗਏ ਭੱਜ ਕੇ ਤੇ ਬੱਚੇ ਦੋਵੇਂ ਥੱਲੇ ਡਿੱਗੇ, ਮੁੱਕੇ ਪਏ ਸੀਗੇ, ਨੀਲੇ ਹੋਏ ਬਿਲਕੁਲ ਹੀ, ਬਿਲਕੁਲ ਜੱਫੀ ਪਾ ਕੇ ਇੱਕ ਦੂਸਰੇ ਦੇ ਨਾਲ।
ਬਿਲਕੁਲ, ਮਤਲਬ ਜੱਫੀ ਪਾ ਕੇ ਪਏ ਸੀ ਉੱਥੇ।
ਇਹ ਤਾਂ ਪਤਾ ਨਹੀਂ ਮਹਾਰਾਜ ਨੇ ਕੀ ਘੋਤ ਕਿਹੋ ਜਿਹਾ ਵਰਤਾਇਆ, ਉਹਨਾਂ ਦੀ ਕੀ ਸਾਂਝ ਸੀ ਆਪਸ ਵਿੱਚ, ਜਿਹੜਾ ਉਹਨਾਂ ਨੇ ਇਸ ਤਰ੍ਹਾਂ ਸ਼ੁਰੂ ਤੋਂ ਘਰੋਂ ਜਾਂਦੇ ਪਹਿਲਾਂ ਕਿਹਾ ਕਿ ਮੈਂ ਖੇਡਣਾ ਹੀ ਉਹਦੇ ਨਾਲ ਆ, ਤੇ ਉਸ ਤੋਂ ਮਗਰੋਂ ਪਏ ਜਦੋਂ ਨਿਕਲੇ ਉਦੋਂ ਵੀ ਜੱਫੀ ਪਾਈ ਹੋਈ।
ਹੂੰ ਬਹੁਤ ਮਾੜੀ ਹੈ ਜੀ।
ਮਾੜੀ ਵਰਗੀ ਮਾੜੀ ਫਿਰ ਅਸੀਂ ਇਹੋ ਹੱਥ ਜੋੜਦੇ ਗਾੜੀ ਹੁਣ ਕਿਤੇ ਹੋਰ ਕਿਸੇ ਜੀ ਨਾਲ ਇਹੋ ਜਿਹੀ ਮਾੜੀ ਨਾ ਹੋਵੇ। ਹਰ ਇੱਕ ਮਾਂ ਦਾ ਬੱਚਾ ਸਹੀ ਸਲਾਮਤ ਆਪਣੇ ਘਰ ਹੱਸਦਾ ਖੇਡਦਾ ਆਵੇ, ਜਿੱਧਰ ਵੀ ਜਾਵੇ ਘਰੇ ਆਉਂਦਾ ਬਸ ਹੱਸਦਾ ਖੇਡਦਾ ਹੋਣਾ ਚਾਹੀਦਾ।
ਦੇਖੋ, ਅਹ, ਜੇ ਗੱਲ ਕੀਤੀ ਜਾਵੇ ਨਾ ਕਿ ਦੋ ਬੱਚਿਆਂ ਦਾ ਚਲੇ ਜਾਣਾ, ਔਰ ਉਸ ਤੋਂ ਬਾਅਦ ਜੇ ਦੂਜੀ ਗੱਲ ਕੀਤੀ ਜਾਵੇ ਕਿ ਆਹ ਮੰਜ਼ਰ ਜਦੋਂ ਜਦੋਂ ਵੀ ਹੜ੍ਹ ਆਣੇ ਆ ਜਾਂ ਜਦੋਂ ਵੀ ਪਾਣੀ ਆਣਾ, ਇਹਨਾਂ ਵੈਸੇ ਬੱਚੇ ਯਾਦ ਨਹੀਂ ਭੁੱਲਦੇ ਹੁੰਦੇ ਕਦੇ ਵੀ, ਲੇਕਿਨ ਜਦੋਂ ਵੀ ਆਏਗਾ ਇਹਨਾਂ ਨੂੰ ਉਹਦੀ ਯਾਦ ਆਣੀ।
ਹਾਂਜੀ
ਸ਼ਾਇਦ ਉਹ ਬਾਈ ਸਤੰਬਰ ਜਾਂ ਤੇਈ ਸਤੰਬਰ ਦੀ ਗੱਲ ਸੀ ਜਦੋਂ ਜਿਹੜੇ ਇਹ ਦੋਵੇਂ ਬੱਚੇ ਜਿਹੜੇ ਆ ਕਹਿੰਦੇ ਕਿ ਇਕੱਠੇ ਹੀ ਲੱਭੇ ਸੀਗੇ, ਪਿਆਰ ਵੀ ਸੀ ਔਰ ਇਕੱਠੇ ਹੀ ਚਲੇ ਗਏ। ਔਰ ਕਹਿੰਦੇ ਜਦੋਂ ਮਿਲੇ ਆ ਨਾ ਉਸ ਹਾਲਤ ਵਿੱਚ, ਉਦੋਂ ਜੱਫੀ ਪਾਈ ਪਈ ਸੀਗੀ। ਮੈਂ ਆਏ ਤਾਂ ਵੈਸੇ ਇੱਥੇ ਅਸੀਂ ਉਦਾਂ ਸੀ, ਲੇਕਿਨ ਜਦੋਂ ਇਹਨਾਂ ਨੇ ਮੈਂ ਬੱਚੇ ਟੀ-ਸ਼ਰਟ ਪਰ ਦੇਖੀ ਤਾਂ ਮਨ ਮੈਂ ਪੁੱਛਿਆ ਉਹਨਾਂ ਨੂੰ ਕਿ ਕੀ ਗੱਲ ਹੋਈ ਸੀ, ਤੇ ਇਹਨਾਂ ਦੱਸਿਆ ਕਿ ਮੇਰਾ ਭਰਾ ਸੀ ਤੇ ਮੈਨੂੰ ਬਹੁਤ ਮਤਲਬ ਪਿਆਰ ਵੀ ਬਹੁਤ ਸੀਗਾ। ਔਰ ਬੱਚੀ ਕਹਿੰਦੇ ਹਰ ਟਾਈਮ ਜਿਹੜੀ ਟੀ-ਸ਼ਰਟ ਪਾ ਕੇ ਰੱਖਦੀ ਹੈ। ਸਰਕਾਰ ਨੂੰ ਕਹਿੰਦੇ ਅਹ, ਜੋ ਹੋਇਆ ਹੋਇਆ ਕੁਦਰਤੀ ਸੀਗਾ, ਹੈਨਾ। ਕੁਦਰਤ ਨੂੰ ਜਿਹੜਾ ਦੋਸ਼ ਹੈ ਚਲੋ ਉਹ ਤਾਂ ਅਹ, ਹੈ ਹੀ ਹੈ, ਲੇਕਿਨ ਸਰਕਾਰਾਂ ਨੂੰ ਵੀ ਕਹਿੰਦੇ ਬਹੁਤ ਦੋਸ਼ ਆ ਕਿ ਜਿਹੜੀ ਸਰਕਾਰਾਂ ਨਾ ਉਹ ਵੀ ਕੁਝ ਨਹੀਂ ਕਰਦੀਆਂ ਤੇ ਇਹ ਹਰ ਵਾਰ ਇਹੀ ਮੰਜ਼ਰ ਦੇਖਦੇ ਆ। ਉਹ ਜਦੋਂ ਇਹ ਚੀਜ਼ ਹੋਣੀ ਹੈ ਨਾ, ਉਦੋਂ ਹਰ ਵਾਰ ਇਹਨਾਂ ਨੂੰ ਇਹੀ ਯਾਦ ਆਣੀ ਆ।